ਅੱਜ ਦੁਖੀ ਹਿਰਦੇ ਦੇ ਨਾਲ ਆਪ ਜੀ ਦੇ ਸਾਹਮਣੇ ਰੂਬਰੂ ਹਾਂ, ਕਿਉਂਕਿ ਇੱਕ ਪਿੱਛੇ ਜਿਹੇ ਜਿਹੜੀ ਵਾਰਦਾਤ ਹੋਈ ਹੈ, ਜਿਨ੍ਹਾਂ ਵਿੱਚ ਦੋ ਲੋਕਾਂ ਦੀ ਮੌਤ ਹੋ ਚੁੱਕੀ, ਚਾਰ ਜਿਹੜੇ ਜ਼ਖਮੀ ਹੋ ਗਏ। ਸੋ ਕਹਿਣ ਦਾ ਭਾਵ, ਇਸ ਦੁੱਖ ਦੀ ਘੜੀ ਦੇ ਨਾਲ ਅਸੀਂ ਪਰਿਵਾਰ ਵਾਲਿਆਂ ਦੇ ਨਾਲ ਖੜੇ ਹਾਂ। ਪਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਮੈਨੂੰ ਪਤਾ ਲੱਗਾ ਵੀ ਜਿਹੜਾ ਕੰਨਵ ਮਹਾਜਨ ਲੜਕਾ ਸੀ, ਉਹਦੀ ਮੌਤ ਹੋਈ। ਛੇ ਮਹੀਨੇ ਪਹਿਲਾਂ ਉਹਦੇ ਪਿਤਾ ਜੀ ਦੀ ਮੌਤ ਹੋਈ। ਉਸ ਪਰਿਵਾਰ ਦਾ ਦੀਵਾ ਜਿਹੜਾ ਬਿਲਕੁਲ ਬੰਦ ਹੋ। ਸੋ ਦਿਲ ਦੀ ਗਹਿਰਾਈ ਤੋਂ ਅਹ, ਸੋਕ ਵੀ ਹੈ ਔਰ ਰੋਸ ਵੀ ਹੈ ਵੀ ਇਸ ਤਰ੍ਹਾਂ ਹੋਣਾ ਨਹੀਂ ਸੀ ਚਾਹੀਦਾ। ਪਰ ਲੱਖਾਂ ਦੀ ਤਾਦਾਦ ਦੇ ਵਿੱਚ ਦੁਨੀਆ ਤੁਰੀ ਫਿਰਦੀ ਆ, ਕਿਸੇ ਦੇ ਅੰਦਰ ਕੀ ਚੱਲਦਾ ਕਿਸੇ ਨੂੰ ਕੋਈ ਪਤਾ ਨਹੀਂ। ਕੋਈ ਐਸਾ ਪੈਰਾਮੀਟਰ ਨਹੀਂ ਬਣਿਆ ਕਿ ਉਹਦੇ ਅੰਦਰ ਜਿਹੜੀ ਝਾਤ ਮਾਰੀ ਜਾ ਸਕੇ। ਪਰ ਦੁੱਖ ਦੀ ਗੱਲ ਇਹ, ਇਸ ਦੁੱਖ ਦੀ ਘੜੀ ਤੇ ਵੀ ਮਾਵਾਂ ਦੇ ਪੁੱਤ ਮਰ ਗਏ, ਪਰ ਸਾਡੇ ਜਿਹੜੇ ਅਗਾਂਹ ਵਧੂ ਲੀਡਰ, ਮੈਂ ਕਹਿ ਸਕਦਾ ਵੀ ਇਹ ਸਿਆਸਤਾਂ ਕਰਨ ਤੋਂ ਬਾਜ਼ ਨਹੀਂ ਆ। ਅੱਜ ਉਹਨਾਂ ਦੀਆਂ ਮੌਤਾਂ ਤੇ ਵੀ ਸਿਆਸਤਾਂ ਕੀਤੀਆਂ ਜਾ ਰਹੀਆਂ। ਮੈਂ ਸੁਣ ਰਿਹਾ ਸੀ ਐਮਪੀ ਸਾਹਿਬ ਪਹੁੰਚੇ ਨੇ, ਕਹਿ ਰਹੇ ਨੇ ਵੀ ਇਹ ਗੈਂਗਸਟਰਾਂ ਦੇ ਖਿਲਾਫ ਨਹੀਂ ਬੋਲਦੇ, ਅਸੀਂ ਹਿੱਕ ਠੋਕ ਕੇ ਗੈਂਗਸਟਰਾਂ ਦੇ ਖਿਲਾਫ ਬੋਲਦੇ। ਪਰ ਸੋਚਣ ਵਾਲੀ ਗੱਲ ਇਹ ਆ ਵੀ ਇਹਨਾਂ ਨੂੰ ਬੜਾਵਾ ਕਿਹਨਾਂ ਨੇ ਦਿੱਤਾ? ਇਹਨਾਂ ਨੂੰ ਜਿਸ ਤਰ੍ਹਾਂ ਹੁਣ ਅੰਸਾਰੀ ਵਰਗੇ ਕਿਹਨਾਂ ਨੇ ਸਾਂਭੇ ਹੀ ਪਾਲੇ? ਜੇ ਅੱਜ ਬੋਲਣ ਤੇ ਲੱਗ ਪਏ ਤੇ ਜਵਾਬ ਦੇਣੇ ਔਖੇ ਹੋ ਜਾਣਗੇ। ਇਹ ਕਹਿੰਦੇ ਨੇ ਕਈਆਂ ਦੀਆਂ ਫੋਟੋਆਂ ਨੇ, ਕਈਆਂ ਦੀਆਂ ਵੀਡੀਓ ਨੇ, ਅਸੀਂ ਜਨਤਕ ਕਰਾਂਗੇ। ਕਰੋ। ਤੁਹਾਡੀਆਂ ਵੀ ਕਈਆਂ ਦੀਆਂ ਫੋਟੋਆਂ ਨੇ, ਕਈਆਂ ਦੀਆਂ ਵੀਡੀਓ ਨੇ। ਬਾਅਦ ਚ ਤੁਹਾਡੇ ਲੀਡਰ ਕਹਿ ਦਿੰਦੇ ਨੇ ਵੀ ਅਸੀਂ ਲੋਕਾਂ ਦੇ ਨੁਮਾਇੰਦੇ ਆ ਜੀ, ਸਾਡੇ ਨਾਲ ਹਜ਼ਾਰਾਂ ਫੋਟੋਆਂ ਹੁੰਦੀਆਂ ਨੇ, ਕਈ ਵਾਰੀ ਸਾਨੂੰ ਨਹੀਂ ਪਤਾ ਲੱਗਦਾ। ਤੁਹਾਨੂੰ ਜਿਤਾ ਕੇ ਭੇਜਿਆ ਆਪਾਂ। ਬਾਰਡਰ ਏਰੀਆ, ਜੇ ਹਥਿਆਰ ਆ ਰਿਹਾ ਤੇ ਪਾਕਿਸਤਾਨ ਤੋਂ, ਬਾਰਡਰਾਂ ਤੋਂ, ਡਰੋਨ ਤੋਂ ਆ ਰਿਹਾ। ਮੈਂ ਬੀਜੇਪੀ ਨੂੰ ਵੀ ਅਪੀਲ ਕਰਦਾ, ਜਿਹੜੀਆਂ ਥ੍ਰੈਟ ਕਾਲਾਂ ਆਉਂਦੀਆਂ ਨੇ ਜਾਂ ਜਿਹੜੀਆਂ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਨੇ, ਕਿੱਥੋਂ ਆਉਂਦੀਆਂ ਨੇ? ਮੈਂ ਇੱਕ ਗੱਲ ਮੈਨੂੰ ਦੱਸ ਦਿਓ, ਕੋਈ ਪੰਜਾਬ ਦੇ ਵਿੱਚੋਂ ਥ੍ਰੈਟ ਕਾਲ ਆਉਂਦੀ ਹੋ? ਸਾਰੀਆਂ ਕਾਲਾਂ ਬਾਹਰੋਂ ਆਉਂਦੀਆਂ, ਬਾਹਰਲੇ ਮੁਲਕਾਂ ਤੋਂ ਆਉਂਦੀਆਂ। ਕਿਹਨਾਂ ਨੇ ਡੱਕਣੀਆਂ ਨੇ? ਸੈਂਟਰ ਸਰਕਾਰ ਨੇ ਡੱਕਣੀਆਂ। ਐਮਪੀ ਸਾਹਿਬ, ਤੁਹਾਨੂੰ ਜਿਤਾ ਕੇ ਭੇਜਿਆ, ਹੋਰ ਕੁਛ ਨਹੀਂ ਤੇ ਸਾਡੇ ਬਾਰਡਰ ਦੀ ਉਹਦੀ ਗੱਲ ਕਰ ਲਓ। ਜੇ ਹੋਰ ਕੁਛ ਨਹੀਂ ਤੇ ਸਾਡੀਆਂ ਜਿਹੜੀਆਂ ਥ੍ਰੈਟ ਕਾਲਾਂ ਆ ਰਹੀਆਂ, ਉੱਥੇ ਬੈਠ ਕੇ ਇਹਦੀ ਆਵਾਜ਼ ਚੁੱਕ ਲਓ। ਆਪਾਂ ਕੁਝ ਨਾ ਕੁਝ ਕਰੀਏ ਤੇ ਸਹੀ। ਐਵੇਂ ਆ ਕੇ।
ਮੌਤਾਂ ਦੇ ਉੱਤੇ ਨੌਜਵਾਨਾਂ ਦੀਆਂ ਤੇ ਸਿਆਸਤਾਂ ਖੇਡੀ ਜਾਣੀਆਂ ਚੰਗਾ ਨਹੀਂ ਲੱਗਦਾ। ਬੜੇ ਸੁਲਝੇ ਹੋਏ ਹੋ ਤੁਸੀਂ, ਬੜੇ ਸਮਝਦਾਰ ਹੋ, ਪਰ ਆ ਜਿਹੜੀਆਂ ਕੋਝੀਆਂ ਜਿਹੜੀਆਂ ਚਾਲਾਂ ਨੇ ਚੰਗੀਆਂ ਨਹੀਂ ਲੱਗਦੀਆਂ। ਔਰ ਨਾਲ ਦੇ ਨਾਲ ਮੈਨੂੰ ਬੜੇ ਫੋਨ ਕਾਲ ਆਈਆਂ ਔਰ ਮੈਂ ਦੱਸਣਾ ਚਾਹੁੰਦਾ ਵਾਂ ਵੀ ਹੁਣ ਕਈ ਲੋਕਾਂ ਨੇ ਪਹਿਲਾਂ ਆਪਣੇ ਸਮੇਂ ਇਹਨਾਂ ਨਾਲ ਸਾਂਝਾਂ ਰੱਖੀਆਂ, ਤਗੜੇ ਕੀਤਾ, ਭਾਈਵਾਲੀਆਂ ਤੱਕ ਰੱਖੀਆਂ ਸਾਰਿਆਂ ਨੇ। ਹੁਣ ਜਦੋਂ ਉਹ ਆਪਣੇ ਹਿੱਸੇ ਮੰਗਣ ਲੱਗੇ, ਫਿਰ ਜਦੋਂ ਦਿੱਤੇ ਨਹੀਂ ਤੇ ਮਾਵਾਂ ਦੇ ਪੁੱਤ ਕਈਆਂ ਦੇ ਇਹ ਅੱਜ ਦੇ ਸਮੇਂ ਨਹੀਂ ਮਰ ਰਹੇ। ਇਹ ਤੁਹਾਡੇ ਟਾਈਮ ਵੀ ਇਹੋ ਕੰਮ ਹੁੰਦਾ ਹੈ, ਤੁਹਾਡੇ ਟਾਈਮ ਵੀ ਹੋਇਆ। ਪਰ ਬਤੌਰ ਅਸੀਂ ਇਸ ਕੰਮ ਦੇ ਬਿਲਕੁਲ ਹੱਕ 'ਚ ਨਹੀਂ, ਅਸੀਂ ਗੈਂਗਸਟਰਵਾਦ ਦੇ ਬਿਲਕੁਲ ਹੱਕ 'ਚ ਨਹੀਂ। ਜਿੱਥੇ ਵੀ ਜਿਹੜਾ ਕੋਈ ਗਲਤੀ ਕਰਦਾ ਅਸੀਂ ਉਹਦੇ ਖਿਲਾਫ। ਸੋ ਕਹਿਣ ਦਾ ਭਾਵ, ਮੈਂ ਜੇ ਹੋਰ ਪੋਤੜੇ ਖੋਲਣ ਤੇ ਆ ਗਿਆ ਤੇ ਬਹੁਤ ਜ਼ਿਆਦਾ ਖੁੱਲ ਜਾਣੇ ਨੇ, ਪਰ ਮੈਂ ਨਹੀਂ ਚਾਹੁੰਦਾ ਵੀ ਆਪਾਂ ਖੋਲੀਏ। ਮੈਂ ਚਾਹੁੰਦਾ ਵੀ ਆਪਾਂ ਇੱਕ ਪੰਜਾਬ ਨੂੰ ਨਵੀਂ ਸੇਧ ਦਈਏ, ਆਪਾਂ ਆਪਣੇ ਬਟਾਲੇ ਦੇ ਲੋਕਾਂ ਨੂੰ ਨਵੀਂ ਸੇਧ ਦਈਏ। ਸੋ ਮੈਂ ਦੱਸਣਾ ਚਾਹੁੰਦਾ ਸਾਂ ਵੀ ਮੈਨੂੰ ਕਈ ਫੋਨ ਵੀ ਆਏ ਵੀ ਕੱਲ ਬਟਾਲਾ ਬੰਦ ਹੈ ਕਿ ਖੁੱਲਾ ਹੈ, ਬੰਦ ਹੈ ਕਿ ਖੁੱਲਾ ਹੈ। ਜਿਹੜਾ ਪਰਿਵਾਰ ਜਿਹਦੀ ਮੌਤ ਹੋਈ ਆ ਉਹਦੇ ਨਾਲ ਸਾਡਾ ਦਿਲੀ ਹਮਦਰਦੀ ਹੈ। ਉਹਨਾਂ ਨੂੰ ਪਰਿਵਾਰਾਂ ਨੂੰ ਜਿੱਥੇ ਵੀ ਸਾਡੀ ਜ਼ਰੂਰਤ ਹੈ, ਅਸੀਂ ਬਤੌਰ ਸਰਕਾਰ ਦੇ ਤੌਰ ਤੇ ਉਹਨਾਂ ਦੇ ਨਾਲ ਹਮਾਇਤ ਵੀ ਕਰਦੇ, ਉਹਨਾਂ ਦੇ ਨਾਲ ਖੜੇ ਵੀ ਹਾਂ। ਪਰ ਇਹਦੇ ਵਿੱਚ ਦਿਨ ਤਿਉਹਾਰਾਂ ਦਾ ਟਾਈਮ ਹੈ। ਮੈਂ ਦੇਖ ਰਿਹਾ ਸੀ ਕੁਝ ਆਗੂ ਕਹਿ ਰਹੇ ਜੀ ਬਟਾਲਾ ਬੰਦ ਹੈ। ਮੈਂ ਇਹੋ ਬੇਨਤੀ ਕਰਨੀ ਚਾਹੁੰਦਾ, ਦਿਨ ਤਿਉਹਾਰਾਂ ਦੇ ਦਿਨ ਨੇ, ਜਿਨਨੇ ਇਹ ਕਾਰਵਾਈ ਕੀਤੀ ਹੈ, ਜਿਨ੍ਹਾਂ ਨੇ ਨੁਕਸਾਨ ਕੀਤਾ ਹੈ, ਦੋਸ਼ੀ ਜਿਹੜੇ ਆ ਪੁਲਿਸ ਫੜ ਰਹੀ ਹੈ, ਪੁਲਿਸ ਉਹਨਾਂ ਦੇ ਮਗਰ ਲੱਗੀ ਹੈ। ਹੁਣ ਕੱਲ ਜੇ ਬਟਾਲਾ ਆਪਾਂ ਬੰਦ ਕਰਦੇ ਹਾਂ ਤੇ ਫਿਰ ਪੁਲਿਸ ਦਾ ਧਿਆਨ ਹੋਰ ਡਾਈਵਰਟ ਕਰਾਂਗੇ ਆਪਣੇ ਵੱਲ ਨੂੰ, ਆਪਾਂ ਉਹਨਾਂ ਦੇ ਕੰਮ ਸੁਖਾਲੇ ਕਰਾਂਗੇ ਕਿ ਔਖੇ ਕਰਾਂਗੇ ਉਹਨਾਂ ਨੂੰ। ਸੋ ਮੇਰੇ ਵੱਲੋਂ ਸਾਰੇ ਬਟਾਲਾ ਵਾਸੀਆਂ ਨੂੰ ਬੇਨਤੀ ਹੈ ਵੀ ਕੱਲ ਕੋਈ ਬਟਾਲਾ ਬੰਦ ਨਹੀਂ, ਬਟਾਲਾ ਖੁੱਲਾ ਹੈ। ਜਿਸ ਤਰ੍ਹਾਂ ਰੋਜ਼ ਰੂਟੀਨ ਵਾਈਜ਼ ਜਿਹੜਾ ਤੁਸੀਂ ਆਪਣਾ ਕੰਮ ਕਰਦੇ ਹੋ, ਤੁਸੀਂ ਆਪਣਾ ਕੰਮ ਕਾਰ ਕਰੋ। ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ ਤੇ ਮੈਨੂੰ ਕਾਲ ਕਰੋ, ਪੁਲਿਸ ਨੂੰ ਕਾਲ ਕਰੋ, ਕਮਿਸ਼ਨਰ ਸਾਹਿਬ ਨੂੰ ਕਾਲ ਕਰ ਲਓ, ਸਾਰੇ ਤੁਹਾਡੇ ਨਾਲ ਨੇ। ਪਰ ਇੱਕ ਗੱਲ ਮੈਂ ਕਹੂੰਗਾ, ਇਹਨਾਂ ਇਸ ਮਾਹੌਲ ਦੇ ਵਿੱਚ ਜਿਹੜੀ ਸਿਆਸਤ ਕਰਨੀ ਹੈ ਨਾ, ਸਭ ਤੋਂ ਮਾੜੀ ਹੈ ਤੇ ਲੱਖ ਦੀ ਲਾਹਨਤ ਹੈ ਜਿਹੜਾ ਇਸ ਸਮੇਂ ਵੀ ਸਿਆਸਤ ਕਰੇ। ਤੋਂ ਨਾਲੇ ਇੱਕ ਆਪ ਜੀ ਦੀ ਗੱਲ ਧਿਆਨ ਦੇ ਵਿੱਚ ਹੋਰ ਲੈ ਕੇ ਆਉਣਾ ਚਾਹੁੰਦਾ, ਕਿਉਂਕਿ ਮੈਂ ਸਪੈਸ਼ਲ ਡੀਜੀਪੀ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਜਿਹੜਾ ਮਾਝਾ ਏਰੀਆ ਵਾ ਉਧਰ ਜਿਹੜੀ ਫੋਰਸ ਜਿਹੜੀ ਹੋਰ ਵਧਾਈ ਜਾਵੇ, ਔਰ ਉਹਨਾਂ ਨੇ ਮੈਨੂੰ ਆਸ਼ਵਾਸਨ ਵੀ ਦਿੱਤਾ ਵੀ ਫੋਰਸ ਵੀ ਵਧਾਵਾਂਗੇ ਤੇ ਨਾਲ ਦੇ ਨਾਲ ਮੈਂ ਵੀ ਆ ਕੇ ਬਟਾਲੇ ਜਿਹੜਾ ਚੱਕਰ ਮਾਰ ਕੇ ਜਾਊਂਗਾ। ਸੋ ਆਓ, ਅਸੀਂ ਵੀ ਚਾਹੁੰਦੇ ਹਾਂ ਵੀ ਸਾਡਾ ਪੰਜਾਬ ਕੋਈ ਵੀ ਮਾਵਾਂ ਦਾ ਪੁੱਤ ਜਿਹੜਾ ਕਿਸੇ ਦਾ ਨੁਕਸਾਨ ਨਾ ਹੋਵੇ, ਹਰ ਕੋਈ ਜਿਹੜਾ ਚੜ੍ਹਦੀ ਕਲਾ 'ਚ ਰਵੇ। ਬਹੁਤ ਬਹੁਤ ਧੰਨਵਾਦ।